ਇਸ ਥਾਂ ਤੇ ਵੀ ਜ਼ਿਆਦਾ ਵੇਟ ਤਾਂ ਨਾ ਰੱਖਣਾ ਕਰਕੇ ਇੱਕ ਉਧਰ ਖੜ ਜਾਂਦੀ ਹੈ, ਇੱਕ ਇੱਧਰ ਖੜ ਜਾਂਦੀ ਹੈ, ਵਿਚਾਲੇ ਵਿਚਾਲੇ ਡੱਗੀ ਰਹਿ ਜਾਂਦੀ ਹੈ। ਆਪਣਾ ਮਾਸਟਰ ਲੱਗਿਆ ਸੀ ਪਾ ਕੇ ਚਿੱਟੇ, ਤੂੰ ਤੜਕੀ ਵਗ ਜਾ ਕਰਦਾ ਪੈਂਟ ਸ਼ਰਟ ਹਨਾ, ਪਰ ਜਿਹੜਾ ਨਜ਼ਾਰਾ ਬਈ ਆ ਲੋਅਰ ਜੀ ਟੰਗ ਕੇ ਆਉਂਦਾ ਨਾ, ਇਹਨਾਂ 'ਚ ਬਸ ਤੁਰੇ ਫਿਰਦੇ ਆ ਤੇ ਇਹ ਨਹੀਂ ਆਉਂਦਾ।
ਵਿਚਾਲੇ ਵਿਚਾਲੇ। ਹਾਂ ਹਾਂ, ਇਹ ਨਹੀਂ ਆਉਂਦਾ ਕਿਤੇ। ਹਾਂ,
ਢਾਈ ਸੌ ਤਿੰਨ ਸੌ ਈਸੀ ਵਾਲਾ ਪਾਣੀ ਚਾਹੀਦਾ ਹੁੰਦਾ ਇਹਦਾ, ਵਾਟਰ ਬਾਕਸ ਦਾ ਇੰਨਾ ਕੀ ਹੁੰਦਾ।
ਠੀਕ ਹੈ ਜੀ।
ਜੇ ਆਪਾਂ ਨਹਿਰੀ ਦੀ ਗੱਲ ਕਰੀਏ ਵੱਧ ਤੋਂ ਵੱਧ ਚਾਰ ਸੌ ਆ ਜਾਊਗਾ, ਤੇ ਜਿਹੜਾ ਆਪਣਾ ਥੱਲੇ ਵਾਲਾ ਗਰਾਊਂਡ ਵਾਟਰ ਆ ਉਹਦੀ ਤਾਂ ਲਗਭਗ ਚਾਰ ਹਜ਼ਾਰ ਦੇ ਕਰੀਬ ਆ, ਪੰਤਾਲੀ ਸੌ ਆਈ ਸੀ।
ਹੂੰ। ਹਾਂਜੀ, ਮਾਸਟਰ ਜੀ ਕੋਲੇ ਖੜੇ ਆ ਆਪਾਂ ਤੇ ਗੱਲਬਾਤ ਕਰਦੇ ਆ ਇਹਨਾਂ ਨਾਲ। ਜਿਵੇਂ ਗਰਮੀ ਦਾ ਮੌਸਮ ਚੱਲੀ ਜਾਂਦਾ ਤੇ ਬਰਸਾਤ ਵੀ ਪੈ ਰਹੀ ਹੈ, ਤੇ ਹੋਰ ਠੀਕ ਠਾਕ ਹੋ ਜੀ?
ਬਹੁਤ ਵਧੀਆ ਜੀ।
ਤੇ ਮਾਸਟਰ ਜੀ, ਫਿਰ ਹੁਣ ਚੁਆਈ ਦਾ ਟਾਈਮ ਚੱਲ ਰਿਹਾ ਇਸ ਵੇਲੇ?
ਹਾਂ, ਸਾਢੇ ਕੁ ਪੰਜ ਪੌਣੇ ਛੇ ਵਜੇ ਲਾ ਦੇਣੇ ਹੁੰਦੇ ਆਪਾਂ ਚੋਈ।
ਤੇ ਠੀਕ ਆ। ਤੇ ਹੁਣ ਫਿਰ ਦੁੱਧ ਕੀ ਚੱਲ ਰਿਹਾ ਜੀ? ਦੁੱਧ ਦਾ ਤਾਂ ਹੁਣ ਮੈਨੂੰ ਲੱਗਦਾ ਜਿਵੇਂ ਡਰਾਈ ਟਾਈਮ ਚੱਲ ਰਿਹਾ ਹੋਊਗਾ ਜੀ ਗਾਵਾਂ ਦਾ ਤਾਂ।
ਹਾਂ, ਬਸ ਪੰਜ ਛੇ ਗਾਵਾਂ ਹੀ ਚੋਣੇ ਆਪਾਂ ਤੇ।
ਡਰਾਈ ਕਰਤੀਆਂ ਜੀ ਬਾਕੀ?
ਹਾਂ, ਥੋੜਾ ਜਿਹਾ
ਠੀਕ ਹੈ ਜੀ। ਤੇ ਹੁਣ ਇਸ ਵੇਲੇ ਚੋਂਦੇ ਹੋ ਜਦੋਂ ਜੀ, ਉਦੋਂ ਕੀ ਕੀ ਪਾਉਣੇ ਹੋ ਜੀ ਫਿਰ ਇਹਨਾਂ ਨੂੰ ਇਸ ਵੇਲੇ?
ਪਾਉਂਦੇ ਤਾਂ ਹੀ ਦੇਖੋ ਆਪਾਂ ਜਿਹੜੀ ਫੀਡ ਆ, ਸਭ ਤੋਂ ਪਹਿਲਾਂ ਤਾਂ ਸਾਈਲੇਜ ਦੇ ਵਿੱਚ ਮਿਨਰਲ ਮਿਕਸਚਰ ਭੋਲੇ ਮੁੱਕ ਗਿਆ ਓਏ, ਦੱਸਿਆ ਨਹੀਂ।
ਹੂੰ
ਬਸ ਮਿਨਰਲ ਮਿਕਸਚਰ ਮਿਕਸ ਕਰਕੇ ਵਿੱਚ ਫੀਡ ਪਾ ਦਿੰਦੇ ਆ, ਵਿੱਚ ਸਾਈਲੇਜ ਪਾ ਕੇ ਇੱਥੇ ਪਾ ਦਿੰਦੇ ਆ ਚੁਆਈ ਦੇ ਟਾਈਮ।
ਹੂੰ। ਇਹ ਫੀਡ ਤੁਸੀਂ ਚੁਆਈ ਦੇ ਟਾਈਮ ਪਾਉਣੇ ਹੋ ਜੀ?
ਹਾਂ, ਕਿਉਂਕਿ ਹੁਣ ਤਾਂ ਤਿੰਨ ਚਾਰ ਕਿਲੋ ਫੀਡ ਪਾਉਣੀ ਹੁੰਦੀ ਆ, ਇੱਥੇ ਹੀ ਖਾ ਜਾਂਦੇ ਆ ਉਹ ਦੋ ਕਿਲੋ।
ਠੀਕ ਹੈ ਜੀ। ਆਹ ਫੀਡ ਪਾਈ ਹੋਈ ਹੈ ਇੱਧਰ ਦੇਖੋ ਜੀ।
ਤੇ
ਤੇ ਆਹ ਜਿਹੜਾ ਤੁਸੀਂ ਜਿਹੜਾ ਮਿਲਕ ਪਾਰਲਰ ਬਣਾਇਆ ਹੋਇਆ ਜੀ, ਇਹ ਦੇਸੀ ਬਣਾਇਆ ਹੋਇਆ ਜਮਾਂ ਹਨਾ?
ਹਾਂ, ਦੇਸੀ ਬਣਾਇਆ ਜੀ।
ਹਾਂ, ਆਹ ਦੇਖੋ, ਅਹ ਇੱਥੇ ਇਹਨਾਂ ਨੇ ਆਹ ਲਾ ਕੇ ਨਾ ਸਿਸਟਮ ਜਿਹਾ ਤੇ ਆਹ ਬਣਾਇਆ ਹੋਇਆ ਹੈਗਾ ਬਈ, ਇੱਥੇ ਗਾਵਾਂ ਆ ਕੇ ਖੜ ਜਾਂਦੀਆਂ ਤੇ ਇੱਥੇ ਚੋ ਲੈਂਦੀਆਂ। ਇੱਧਰ ਭੋਲਾ ਲਾਉਣ ਦਾ ਮਸ਼ੀਨ ਹਨਾ।
ਹਾਂ, ਇਹ ਕੀ ਹੈ ਨਾ ਜੀ, ਇੱਥੇ ਅਸੀਂ ਬਣਾਈ ਸੀ ਇਹ ਚ ਡੱਗੀ, ਪਾਣੀ ਵਾਲੀ ਡੱਗੀ ਆ ਥੱਲੇ, ਤੇ ਉਹ ਫਿਰ ਇਸ ਥਾਂ ਤੇ ਵੀ ਜ਼ਿਆਦਾ ਵੇਟ ਤਾਂ ਨਾ ਰੱਖਣਾ ਕਰਕੇ ਇੱਕ ਉਧਰ ਖੜ ਜਾਂਦੀ ਹੈ, ਇੱਕ ਇੱਧਰ ਖੜ ਜਾਂਦੀ ਹੈ, ਵਿਚਾਲੇ ਵਿਚਾਲੇ ਡੱਗੀ ਰਹਿ ਜਾਂਦੀ ਹੈ।
ਤੇ ਅੱਛਾ ਜੀ, ਵਿਚਾਲੇ ਵਿਚਾਲੇ ਡਿੱਗੀ ਰਹਿੰਦੀ ਹੈ।
ਹਾਂ, ਆਹ ਮੋਟਰ ਹੈਗੀ ਤੇ ਇਹ ਆਪਾਂ ਜਦੋਂ ਮੰਨ ਲਾ ਬਾਰੀ ਨਾਲ ਭਰ ਦਿੰਨੇ ਆ, ਜਿਵੇਂ ਹੁਣ ਆ ਇਹ ਖੇਲ ਨੂੰ ਇਹ ਜ਼ਿਆਦਾ ਹੀ ਪੈਂਦੀਆਂ।
ਹਾਂ, ਠੀਕ ਹੈ ਜੀ।
ਦੂਜੀ ਉਹ ਪਰਲੀ ਖੇਲ ਆ ਜਿਹੜੀ, ਉਹ ਆਪਣੀ ਬੰਬੀ ਤੋਂ ਆ ਥੱਲੇ ਵਾਲੇ ਪਾਣੀ ਦੀ, ਪਰ ਇਹਨੂੰ ਜ਼ਿਆਦਾ ਪਸੰਦ ਕਰਦੇ ਆ।
ਹੂੰ ਹੂੰ। ਇਹ ਫਿਰ ਇਹ ਟੂਟੀ ਵਾਲਾ ਪਾਣੀ ਆ ਗਿਆ ਜੀ।
ਇਹ ਟੂਟੀ ਦਾ ਪਾਣੀ ਹੈ, ਟੂਟੀ ਦਾ ਨਹੀਂ, ਮੰਨ ਲਓ ਵੀ ਆਪਣਾ ਬਾਰੀ ਦੇ ਵਿੱਚੋਂ ਨਾ ਖਾਲ ਜਾਂਦਾ, ਜਦੋਂ ਨਹਿਰੀ ਵਾਰੀ ਆਉਂਦੀ ਹੈ ਹਫ਼ਤੇ ਬਾਅਦ, ਉਦੋਂ ਭਰ ਲੈਂਦੇ ਹਾਂ।
ਹਾਂਜੀ, ਇਹ ਕੱਸੀ ਵਾਲਾ ਪਾਣੀ ਹੈ ਜੀ ਇਹ। ਇਹਦੇ ਵਿੱਚ ਜ਼ਿਆਦਾ ਮਤਲਬ ਵੀ ਫਾਇਦਾ ਜੀ ਪਸ਼ੂਆਂ ਵਾਸਤੇ ਹਨਾ ਜੀ ਇਹ।
ਹਾਂ, ਇਹ ਪਸ਼ੂਆਂ ਨੂੰ ਲਗਭਗ ਢਾਈ ਸੌ ਤਿੰਨ ਸੌ ਈਸੀ ਵਾਲਾ ਪਾਣੀ ਚਾਹੀਦਾ ਹੁੰਦਾ ਇਹਦਾ, ਵਾਟਰ ਬਾਕਸ ਦਾ ਇੰਨਾ ਕੀ ਹੁੰਦਾ।
ਠੀਕ ਹੈ ਜੀ, ਠੀਕ ਹੈ ਜੀ।
ਜੇ ਆਪਾਂ ਨਹਿਰੀ ਦੀ ਗੱਲ ਕਰੀਏ ਵੱਧ ਤੋਂ ਵੱਧ ਚਾਰ ਸੌ ਆ ਜਾਊਗਾ, ਤੇ ਜਿਹੜਾ ਆਪਣਾ ਥੱਲੇ ਵਾਲਾ ਗਰਾਊਂਡ ਵਾਟਰ ਆ ਉਹਦੀ ਤਾਂ ਲਗਭਗ ਚਾਰ ਹਜ਼ਾਰ ਦੇ ਕਰੀਬ ਆ, ਪੰਤਾਲੀ ਸੌ ਆਈ ਸੀ।
ਹੂੰ। ਅੱਛਾ ਜੀ, ਠੀਕ ਹੈ ਜੀ।
ਹਾਂ, ਉਹਦਾ ਪਾਣੀ ਵੀ ਘੱਟ ਪੀਂਦੀਆਂ ਫਿਰ।
ਤੇ ਹੁਣ ਬਰਸਾਤ ਦੇ ਮੌਸਮ ਮੱਛਰ ਵੀ ਬਹੁਤ ਹੋਇਆ ਪਿਆ ਜੀ ਹਨਾ, ਤੇ ਇਹ ਤੋਂ ਫਿਰ ਕਿਵੇਂ ਬਚਾਅ ਕੀਤਾ ਜਾ ਸਕਦਾ ਜੀ?
ਮੱਛਰ ਬਹੁਤ ਜੀ। ਬਸ ਕੇਰਾਂ ਤਾਂ ਹਜੇ ਜੁਗਾੜ ਹੀ ਕਰਦੇ ਆ ਜੀ ਅਸੀਂ, ਇੱਧਰ ਧੂਈ ਪਾ ਦਿੰਦੇ ਆ, ਪੱਖਾ ਲਾ ਦਿੰਦੇ ਆ, ਉਹ ਚੱਕ ਚੱਕ ਮੰਨ ਲਓ ਸੁੱਟੀ ਜਾਂਦਾ ਉਧਰ ਨੂੰ, ਤੇ ਪਾਣੀ ਪੂਣੀ ਪਾ ਕੇ ਤੂੜੀ ਜੀ ਤੇ ਤੇ ਪਰਾਲੀ ਜੀ ਤੇ ਇਸ ਤਰ੍ਹਾਂ ਕਰਦੇ ਆ ਹੱਲ।
ਹੂੰ। ਠੀਕ ਹੈ ਜੀ। ਕੇਰਾਂ ਹੁਣ ਜਿੰਨਾ ਕਿ ਦਿਨ ਇਹ ਚੱਲੂਗਾ ਜੀ।
ਹਾਂ, ਔਖਾ ਬਹੁਤ ਹੋ ਜਾਂਦਾ।
ਠੀਕ ਹੈ, ਠੀਕ ਹੈ। ਹੂੰ।
ਤੇ ਬਾਕੀ ਹੁਣ ਦੁੱਧ ਤਾਂ ਹੁਣ ਕੇਰਾਂ ਦੇ ਰਹੀਆਂ ਹੋਣਗੀਆਂ, ਥੋੜਾ ਬਹੁਤਾ ਚੱਲੀ ਜਾਂਦਾ ਹੋਊਗਾ ਜੀ।
ਹਾਂ, ਇਹ ਤਾਂ ਹੈਗਾ ਕੁਆਟਰ ਕੁ ਦੁੱਧ ਹੈਗਾ ਆਪਣੇ ਕੋਲ।
ਠੀਕ ਹੈ ਜੀ।
ਹੂੰ।
ਵੀ ਐਂ ਵੀ ਹੁਣ ਜਿਵੇਂ ਗਰਮੀ ਦਾ ਮੌਸਮ ਚੱਲੀ ਜਾਂਦਾ ਜੀ, ਉਸ ਹਿਸਾਬ ਨਾਲ ਤਾਂ ਬਸ ਡਰਾਈ ਟਾਈਮ ਹੀ ਆਈ ਹੁੰਦਾ।
ਹਾਂ, ਛੇ ਕੁ ਗਾਵਾਂ ਚੋਣੇ ਆ, ਪੰਦਰਾਂ ਸੋਲਾਂ ਦੀ ਐਵਰੇਜ ਪਈ ਜਾਂਦੀ ਹੈ।
ਕਸੂਆ ਫਿਰ ਕਦੋਂ ਤੋਂ ਪੈ ਜੂਗਾ ਜੀ ਹੁਣ?
ਸੂਆ ਬਸ ਆਹ ਤਿਆਰ ਹੀ ਆ ਹੁਣ ਨੌਵੇਂ ਮਹੀਨੇ ਤੋਂ ਹੀ।
ਨੌਵੇਂ ਮਹੀਨੇ ਤੋਂ ਬਾਅਦ ਸਟਾਰਟ ਹੋ ਜੂਗਾ ਜੀ।
ਹੂੰ।
ਠੀਕ ਹੈ, ਠੀਕ ਹੈ ਜੀ।
ਅੱਧ ਕੁ ਸਤੰਬਰ ਤੋਂ ਬਾਅਦ ਸੂਣੀਆਂ ਸਟਾਰਟ ਹੋ ਜਾਣਗੀਆਂ ਸਾਰੀਆਂ।
ਠੀਕ ਹੈ ਜੀ।
ਹੂੰ।
ਤੇ ਆਹ ਦੇਖੋ ਬਈ, ਇਹ ਘੈਂਟ ਜਿਹਾ ਕੰਮ ਕਰਿਆ ਹੋਇਆ ਇਹਨਾਂ ਨੇ, ਠੀਕ ਆ। ਤੇ ਆ ਵੱਡਾ ਇੱਧਰ ਪੱਖਾ ਲਾਇਆ ਹੋਇਆ ਵੀ ਜੇਕਰ ਤੁਸੀਂ ਨਾਰਮਲ ਪਸ਼ੂ ਰੱਖਣੇ ਆ ਨਾ, ਵੀ ਘੱਟ ਬਜਟ ਤੇ ਰੱਖਣੇ ਆ, ਤਾਂ ਇਸ ਤਰੀਕੇ ਨਾਲ ਰੱਖ ਸਕਦੇ ਹੋ, ਠੀਕ ਆ। ਫਾਰਮ ਪਾਇਆ ਹੋਇਆ ਐਡਾ ਕੁ ਤੇ ਚੰਗੀ, ਇਹਦੇ ਵਿੱਚੋਂ ਹੀ ਤੁਸੀਂ ਇੰਨੇ ਕੁ ਜਗ੍ਹਾ ਦੇ ਵਿੱਚੋਂ ਇਨਕਮ ਵਧੀਆ ਕਰ ਸਕਦੇ ਹੋ। ਕਿਵੇਂ ਹੈ ਜੀ ਓਵਰਆਲ ਕੰਮ ਕਿਵੇਂ ਹੈ ਜੀ, ਆਪਾਂ ਇੱਕ ਗੱਲ 'ਚ ਹੀ ਨਿਬੇੜਨਾ।
ਬਹੁਤ ਵਧੀਆ ਜੀ ਕੰਮ ਆ, ਪਰ ਇੱਕ ਗੱਲ ਆ ਵੀ ਥੋੜਾ ਜਿਹਾ ਅਣਖੇਜਾ ਤਾਂ ਹੋਣਾ ਪੈਂਦਾ।
ਠੀਕ ਹੈ ਜੀ, ਵਿੱਚ ਰਹਿਣਾ ਪੈਂਦਾ ਜੀ।
ਅਗਲਾ ਕਹਿੰਦਾ ਯਾਰ ਚੰਗਾ ਭਲਾ ਮਾਸਟਰ ਲੱਗਿਆ ਸੀ, ਪਾ ਕੇ ਚਿੱਟੇ ਤੂੰ ਤੜਕੀ ਵਗ ਜਾ ਕਰਦਾ ਪੈਂਟ ਸ਼ਰਟ ਹਨਾ, ਪਰ ਜਿਹੜਾ ਨਜ਼ਾਰਾ ਬਈ ਆ ਲੋਅਰ ਜੀ ਟੰਗ ਕੇ ਆਉਂਦਾ ਨਾ, ਇਹਨਾਂ 'ਚ ਬਸ ਤੁਰੇ ਫਿਰਦੇ ਆ ਤੇ ਇਹ ਨਹੀਂ ਆਉਂਦਾ ਸੀ।
ਹਾਂ ਹਾਂ, ਇਹ ਨਹੀਂ ਆਉਂਦਾ ਕਿਤੇ। ਆਹ ਸਹੀ ਗੱਲ ਹੈ ਜੀ।
ਉੱਥੇ ਹੁਣ ਅਸਲ 'ਚ ਥੋੜਾ ਜਿਹਾ ਆਪਣਾ ਐਜੂਕੇਸ਼ਨ ਸਿਸਟਮ ਦੇ ਵਿੱਚ ਵੀ ਕਿਤੇ ਨਾ ਕਿਤੇ ਪ੍ਰੋਬਲਮ ਹੈਗੀ ਆ। ਹੁਣ ਜਵਾਕਾਂ ਨੂੰ ਜਿਹੜੀ ਚੀਜ਼ ਧੱਕੇ ਨਹੀਂ ਪੜ੍ਹਾਈ ਜਾਂਦੇ ਆ, ਉਹ ਜਿਵੇਂ ਸਾਡੇ ਪਿੰਡ ਵਾਲਾ ਸੰਤੋਖ ਬੋਲਦਾ ਹੁੰਦਾ, ਉਹ ਕਹਿੰਦਾ ਤੂੰ A square B square ਫਲਾਨਾ ਤੇ ਉਂਕਾ, ਕਹਿੰਦਾ ਉਹ ਸਰਾਜੂ ਦੌਲਾ ਤੇ ਉਹ ਸਾਲਾ ਕਿਤੇ ਕੰਮ ਤਾਂ ਆਏ ਨਹੀਂ ਉਹ ਜ਼ਿੰਦਗੀ 'ਚ ਹੈ।
ਹਾਂ। ਹੂੰ।
ਉਹਨਾਂ ਪਿੱਛੇ ਮਾਸਟਰਾਂ ਨੇ ਕੁੱਟਿਆ ਸਾਨੂੰ ਇੰਨਾ ਵੀ ਉਹੀ ਚੀਜ਼ਾਂ ਹੁਣ ਜਵਾਕਾਂ ਨੂੰ ਧੱਕੇ ਨਾਲ ਪੜਾਉਣੀਆਂ ਤੇ, ਪਰ ਮੈਨੂੰ ਇਹ ਚੰਗਾ ਜਿਹਾ ਨਹੀਂ ਲੱਗਦਾ ਸੀ ਵੀ ਚਲੋ ਯਾਰ ਉਹਦੇ ਨਾਲ ਆਪਾਂ ਆਪਦਾ ਪਾਸਾ ਕਰ ਲਿਆ।
ਸਿਸਟਮ ਐਜੂਕੇਸ਼ਨ ਇਦਾਂ ਦਾ ਜੀ ਵੀ ਆਪਦਾ ਇੱਧਰ ਹੀ ਲੋਟ ਹੈ ਜੀ।
ਹਾਂ, ਇਹੀ ਕੰਮ ਵਧੀਆ।
ਠੀਕ ਹੈ ਜੀ, ਉਹ ਛੱਡ ਕੇ ਜਾਣੀ ਕਿ ਤੁਸੀਂ ਇਹ ਕੰਮ ਕਰ ਲਿਆ।
ਹਾਂ, ਇਹ ਕਰ ਲਿਆ।
ਠੀਕ।
ਦੇਖੋ ਆਪਾਂ ਇਹ ਨਹੀਂ ਕਹਿੰਦੇ ਵੀ ਮਾੜੀ ਆ ਟੀਚਿੰਗ ਲਾਈਨ, ਲੋਕ ਤਾਂ ਤਰਸਦੇ ਫਿਰਦੇ ਆ, ਨੌਕਰੀਆਂ ਮਿਲਦੀਆਂ ਨਹੀਂ ਮਿਲਦੀਆਂ ਨਹੀਂ।
ਹੂੰ ਹੂੰ
ਘਰੇ ਵੀ ਮੈਨੂੰ ਗਾਲਾਂ ਮਿਲਦੀਆਂ ਹਜੇ ਵੀ, ਕਹਿੰਦੇ ਆ, ਮੈਂ ਚੁੱਪ ਕਰਕੇ ਬਾਹਰ ਨੂੰ ਤੁਰੇ ਆਉਣਾ ਵੀ ਬੋਲੀ ਜਾਂਦੇ।
ਹੂੰ ਹੂੰ। ਚਲੋ ਇਸੇ ਦੇ ਵਿੱਚ ਹੀ ਹੁਣ ਤਾਂ ਅੱਗੇ ਵਧਣਾ ਜੀ।
ਹਾਂ, ਇਸੇ ਚੀਜ਼ ਅੱਗੇ ਆਪਾਂ ਪ੍ਰੋਸੈਸਿੰਗ ਦਾ ਕਰਾਂਗੇ ਕੰਮ, ਰੱਬ ਸੁੱਖ ਰੱਖੇ ਆਉਂਦੇ ਸਾਲ ਤੱਕ।
ਠੀਕ ਹੈ, ਚਲੋ ਧੰਨਵਾਦ। ਅੱਛਾ ਜੀ, ਧੰਨਵਾਦ ਜੀ।
ਬਹੁਤ ਸ਼ੁਕਰੀਆ।